ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਹੋਸਟ ਤੇ ਦੋਸਤ ਸੰਜੀਵ ਭਾਟਾ। ਅੱਜ ਮੈਂ ਆਪਣੇ ਪਿੰਡ ਵਿੱਚ ਹੀ ਖੜਿਆ ਤੇ ਮੇਰੇ ਪਿੰਡ ਵਿੱਚ ਰਾਤੀ ਇੱਕ ਘਟਨਾਕ੍ਰਮ ਹੋਇਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ। ਘਟਨਾਕ੍ਰਮ ਇੱਦਾਂ ਹੋਇਆ ਵੀ ਸਾਰੇ ਕਹਿੰਦੇ ਵੀ ਦੁਨੀਆ 'ਤੇ ਪਾਪ ਬਹੁਤ ਵੱਧ ਗਿਆ, ਪਰ ਜਿੱਥੇ ਪਾਪ ਆ ਉਹਦੇ ਨਾਲ ਪੁੰਨ ਵੀ ਬਹੁਤ ਬੜਾ ਆ। ਤੇ ਕੀ ਪੁੰਨ ਹੋਇਆ, ਕਿਹਨਾਂ ਵੱਲੋਂ ਕੀਤਾ ਗਿਆ ਇਹ ਪੁੰਨ, ਤੇ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਊਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਮੈਂ ਆਪਣੇ ਪਿੰਡ ਖੜਾ ਆ। ਆਹ ਸਾਡੇ ਝਾਈ ਜੀ ਆ, ਸਾਡੇ ਬੀਬੀ ਜੀ ਆ, ਤੇ ਆਹ ਸਾਡਾ ਨਰੇਸ਼ ਭਾਜੀ ਆ, ਤੇ ਆਹ ਵੀਰ ਅਮਨ ਆ, ਤੇ ਆਹ ਸਾਡੇ ਭਾਜੀ ਆ। ਤੇ ਮੈਂ ਇਹਨਾਂ ਦੇ ਘਰੇ ਆਇਆ, ਸਵੇਰੇ ਸੁਨੇਹਾ ਆਇਆ ਸੀਗਾ ਵੀ ਸਾਡੇ ਘਰੇ ਜ਼ਰੂਰ ਆਇਓ। ਮੈਂ ਕਿਹਾ ਠੀਕ ਆ ਜੀ। ਭਾਜੀ, ਤੁਹਾਡਾ ਸ਼ੁਭ ਨਾਮ ਕੀ ਆ ਜੀ?
ਮਨਜੀਤ ਸਿੰਘ ਹੈ ਜੀ ਮੇਰਾ ਨਾਂ ਜੀ।
ਕਿਹੜਾ ਪਿੰਡ ਜੀ?
ਖੈਰ ਲੱਛੇਵਾਲ ਪਿੰਡ ਹੈ ਜੀ।
ਤੇ ਤੁਸੀਂ ਅੱਜ ਸਾਡੇ ਪਿੰਡ ਭਾਲਟੇ ਸਵੇਰੇ ਹੀ ਬੈਠ ਗਏ ਆਣ ਕੇ, ਬਈ ਕੀ ਕਾਰਨ ਹੋਇਆ, ਕੀ ਕਾਰਨ ਬਣਿਆ?
ਮੇਰਾ ਭਾਈ ਰਾਤੀ ਮੈਂ ਡਿਊਟੀ ਤੋਂ ਆ ਰਿਹਾ ਸੀ, ਠੇਕੇ ਤੇ ਮੈਂ ਲੱਗਿਆ ਜੀ।
ਠੀਕ ਆ ਜੀ।
9:30 ਦੀ, 10 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਤੇ ਮੈਂ ਠੇਕੇ ਤੇ ਉਹਦੇ ਪਰਚਾ ਦੇਈਦਾ ਜੀ ਠੇਕੇ ਤੇ।
ਠੀਕ ਆ ਜੀ।
ਤੇ ਮੈਂ ਬੈਗ 'ਚ ਮੇਰਾ ਪਰਚਾ ਪਿਆ ਤੇ ਬੈਗ ਹੀ ਇੱਧਰ ਸੀਗਾ ਜੀ ਮੇਰਾ।
ਠੀਕ ਆ ਜੀ।
ਟੰਗਿਆ ਸਕੂਟਰ ਤੇ।
ਠੀਕ ਆ ਜੀ।
ਪਤਾ ਨਹੀਂ ਕਿਸ ਤਰ੍ਹਾਂ ਖੁੱਲ੍ਹ ਗਿਆ, ਕਿਸ ਤਰ੍ਹਾਂ ਜਾਣੀ ਕਿ ਜਗ੍ਹਾ।
ਹਾਂਜੀ।
ਤੇ ਉੱਥੇ ਜਾ ਪਿੱਛੇ ਨਾਲੇ ਮਾਈ ਵਾਲੇ ਦੇ ਨਾਲੇ ਹੀ ਉੱਥੇ ਕਿਤੇ, ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿੱਥੇ ਡਿੱਗਿਆ ਜੀ, ਇਹ ਮੈਨੂੰ ਨਹੀਂ ਪਤਾ ਜੀ। ਇਹਦਾ ਨਾਲ ਚਲੋ ਮਿਹਰਬਾਨੀ ਨਾਲ ਇਹਨੇ ਦੱਸਿਆ ਮੈਨੂੰ ਇੱਥੇ ਡਿੱਗਿਆ ਜੀ। ਤੇ ਉੱਧਰੋਂ ਆ ਗਿਆ, ਜਦੋਂ ਮੈਂ ਠੇਕੇ ਦੇਖਿਆ, ਹੈ ਹੀ ਨਹੀਂ ਜੀ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਰਾਤ ਦੀ?
9:30 ਵਜੇ ਦੀ ਗੱਲ ਹੈ, 35 ਮਿੰਟ ਦੇ, 9 ਵਜੇ 35 ਮਿੰਟ।
ਤੇ ਹੁਣ ਤੁਹਾਨੂੰ ਸਮਾਨ ਤੁਹਾਡਾ ਸਾਰਾ ਮਿਲ ਗਿਆ?
ਸਮਾਨ ਸਾਨੂੰ ਸਾਰਾ ਮਿਲ ਗਿਆ, ਸਮਾਨ।
ਇਹਦੇ ਵਿੱਚ ਕੀ ਕੀ ਸੀਗਾ? ਕੀ ਕੀਮਤੀ ਸਮਾਨ ਹੀ ਹੋਊਗਾ, ਕਿਉਂਕਿ ਜਿਹੜਾ ਤੁਸੀਂ ਸਵੇਰੇ ਸਵੇਰੇ ਲੈਣ ਆ ਗਏ ਅੱਜ।
ਮਹਾਰਾਜ ਜੀ, ਪਹਿਲੇ ਤਾਂ ਗੱਲ ਜਿਹੜਾ ਪਰਚਾ ਦਾ ਮੇਰਾ ਠੇਕੇ ਦਾ, ਉਹ ਵਿੱਚ ਹੀ ਇਹਦੇ ਸੀਗਾ। ਕੀਮਤੀ ਤਾਂ ਉਹੀ ਆ, ਦੁਬਾਰਾ ਪਰਚਾ ਨਹੀਂ ਮਿਲਦਾ, ਪੈਸੇ ਵਿੱਚ ਸੀਗੇ ਉਹਦੇ।
ਠੀਕ ਆ ਜੀ।
ਤੇ ਬਟੂਏ 'ਚ ਮੇਰੇ ਪੈਸੇ ਸੀਗੇ ਜੀ।
ਠੀਕ ਆ ਜੀ।
ਤੇ ਬਾਕੀ ਉਹਦਾ ਵੀ ਸਾਰਾ ਸਮਾਨ ਜਾਣੀ ਕਿ ਮੈਨੂੰ ਬਿਲਕੁਲ ਐਨ ਸਭ ਕੁਝ ਮਿਲਿਆ ਜੀ। ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਇਹਨਾਂ ਦਾ, ਜਿਹੜਾ ਪਰਮਾਤਮਾ ਇਹਨਾਂ ਨੂੰ ਉਮਰ ਲੰਬੀ ਕਰੇ।
ਠੀਕ ਆ ਜੀ।
ਸਮਾਨ ਮਿਲਣ ਤੇ ਅੱਜ ਕੱਲ੍ਹ ਦਿੰਦੇ ਨਹੀਂ ਜੀ ਕੋਈ।
ਠੀਕ ਆ ਜੀ।
ਸਮਾਨ। ਤੇ ਮਿਹਰਬਾਨੀ। ਹਾਂਜੀ, ਦੋ ਮੋਬਾਈਲ ਆ ਜੀ, ਦੋ ਮੋਬਾਈਲ ਆ ਮੇਰੇ।
ਠੀਕ ਆ ਜੀ। ਹਾਂਜੀ ਅਮਨ ਵੀਰੇ, ਇਹ ਸਮਾਨ ਤੁਹਾਨੂੰ ਕਿੱਥੋਂ ਮਿਲਿਆ?
ਆਪਾਂ ਕੱਲ੍ਹ ਕੈਮਰੇ ਲਾ ਕੇ ਆਂਦੇ ਪਏ ਸੀਗੇ।
ਠੀਕ ਆ ਜੀ।
ਤੇ ਗੁੱਜਰਪੁਰ ਦੇ ਕੋਲੋਂ।
ਅੱਛਾ ਜੀ।
ਤੇ ਇਹਨਾਂ ਦਾ ਬੈਗ ਟੁੱਟੋ ਮਜਾਰੇ, ਮਤਲਬ ਮੇਨ ਰੋਡ ਦੇ ਵਿਚਕਾਰ ਡਿੱਗਿਆ ਸੀਗਾ।
ਠੀਕ ਆ ਜੀ।
ਹਾਂਜੀ।
ਤੇ ਫਿਰ ਜਦੋਂ ਤੁਸੀਂ, ਕਿਉਂਕਿ ਜਦੋਂ ਨਾ ਕੋਈ ਓਪਰਾ ਸਮਾਨ ਸੜਕ ਤੇ ਪਿਆ ਹੋਵੇ, ਬੰਦਾ ਪਹਿਲਾਂ ਡਰ ਜਾਂਦਾ ਵੀ ਬੈਗ ਦੇ ਵਿੱਚ ਕੁਝ ਵੀ ਹੋ ਸਕਦਾ। ਤੇ ਵੀ ਤੁਸੀਂ ਕਿੱਦਾਂ ਹੌਸਲਾ ਜਿਹਾ ਕੀਤਾ ਉਹ ਬੈਗ ਨੂੰ ਚੱਕਣ ਲਈ?
ਮਤਲਬ ਰਾਤ ਦਾ ਸਮਾਂ ਸੀਗਾ ਕਿ 9:30 ਵਜੇ ਦਾ, ਤੇ ਮੇਰੇ ਨਾਲ ਰਿੰਕੂ ਭਾਜੀ ਸੀਗਾ। ਤੇ ਪਹਿਲਾਂ ਤਾਂ ਆਪਾਂ ਚੱਲ ਗਏ, ਫਿਰ ਉਸ ਤੋਂ ਬਾਅਦ ਭਾਜੀ ਕਹਿੰਦਾ ਕਿ ਬੈਗ ਪਿਆ ਆ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਗੱਡੀ ਆਪਾਂ ਸਾਈਡ ਤੇ ਲਾ ਕੇ ਪਹਿਲਾਂ ਦੇਖਦੇ ਹਾਂ। ਜਦੋਂ ਆਪਾਂ ਜਾ ਕੇ ਦੇਖਿਆ, ਭਾਜੀ ਕਹਿੰਦੇ ਕਿ ਮਤਲਬ ਕਾਗਜ਼ ਪੱਤਰ ਆ ਤੇ ਨਾਲ ਵਿੱਚ ਫੋਨ ਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਦੋਂ ਮਤਲਬ ਭਾਜੀ ਨੇ ਦੇਖਿਆ ਤੇ ਭਾਜੀ ਕਹਿੰਦੇ ਕਿ ਮੈਨੂੰ ਲੱਗਦਾ ਕਿ ਇਹ ਸਾਨੂੰ ਜਾਣਦੇ ਆ। ਤੇ ਫਿਰ ਅਸੀਂ ਘਰ ਆਏ, ਫਿਰ ਉਸ ਤੋਂ ਬਾਅਦ ਘਰ ਪਹਿਲਾਂ ਫੋਨ ਆਇਆ ਅਨਨੋਨ ਨੰਬਰ ਤੋਂ, ਉਹ ਅਸੀਂ ਚੱਕਿਆ ਨਹੀਂ। ਜਿਹੜਾ ਇਹਨਾਂ ਦੇ ਵਿੱਚ ਫੋਨ ਦਾ ਜਿਹੜਾ ਨੰਬਰ ਸੀਗਾ ਲਿਖਿਆ ਸੀ, ਮਤਲਬ ਜਸਵਿੰਦਰ ਬਾਈ, ਅਸੀਂ ਉੱਤੇ ਫੋਨ ਕੀਤਾ। ਫਿਰ ਉਹਨਾਂ ਨੂੰ ਆਪਾਂ ਇਨਫੋਰਮ ਕਰਤਾ ਕਿ ਤੁਹਾਡਾ ਬੈਗ ਸਾਡੇ ਕੋਲ ਆ ਤੇ ਤੁਸੀਂ ਕੱਲ੍ਹ ਨੂੰ ਆਪਣਾ ਆ ਕੇ ਬੈਗ ਲੈ ਜਿਓ।
ਚਲੋ, ਤੁਸੀਂ ਬਹੁਤ ਬੜਾ ਕਾਰਜ ਕੀਤਾ, ਕਿਉਂਕਿ ਅੱਜ ਕੱਲ੍ਹ ਜਿੱਦਾਂ ਕਹਿੰਦੇ ਇਮਾਨਦਾਰੀ ਆ ਜਿਹੜੀ ਉਹ ਖਤਮ ਹੀ ਹੋ ਗਈ ਉਹ ਆ। ਚਲੋ, ਤੁਹਾਡੇ ਘਰਦਿਆਂ ਦੇ ਵਧੀਆ ਸੰਸਕਾਰ ਵਾ ਵੀ ਤੁਸੀਂ ਜਾਣੀ ਕਿ ਇੰਨਾ ਬੜੀਆ ਕਾਰਜ ਕੀਤਾ ਤੇ ਕਿਸੇ ਦੀ ਹੈਲਪ ਕਰਕੇ ਚੰਗਾ ਲੱਗਦਾ ਓਬਵੀਅਸਲੀ ਆ।
ਹਾਂਜੀ ਹਾਂ।
ਤੇ ਨਰੇਸ਼ ਭਾਜੀ, ਜਿੱਦਾਂ ਤੁਹਾਡੇ ਬੇਟੇ ਨੇ ਜਾਣੀ ਕਿ ਬਹੁਤ ਵਧੀਆ ਕੰਮ ਕੀਤਾ, ਸ਼ਲਾਘਾਯੋਗ ਕੰਮ ਕੀਤਾ। ਚਲੋ ਇਹਦੇ ਵਿੱਚ ਕੈਸ਼ ਵੀ ਹੋਊਗਾ, ਉਹਨਾਂ ਦੇ ਦੋ ਮੋਬਾਈਲ ਸੀਗੇ, ਜ਼ਿਆਦਾ ਜ਼ਰੂਰੀ ਹੁੰਦਾ ਵੀ ਜਿਹੜੇ ਕਾਗਜ਼ ਪੱਤਰ ਉਹ ਨਹੀਂ ਅੱਜ ਕੱਲ੍ਹ ਬਣਦੇ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਸਾਨੂੰ ਬਹੁਤ ਵਧੀਆ ਲੱਗਾ ਵੀ ਸਾਡੇ ਬੇਟੇ ਨੇ ਇਹ ਸਭ ਕੁਝ ਕੀਤਾ।
ਤੇ ਹੋਰ ਕੀ ਸੁਨੇਹਾ ਦੇਣਾ ਚਾਹੁੰਦੇ ਆ ਜਿਹੜੇ ਸਾਡੇ ਦਰਸ਼ਕ ਦੇਖਦੇ ਆ ਜਾਂ ਆਪਣੇ ਪਿੰਡ ਦੇ ਜਿਹੜੇ ਵਾਸੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਤੁਸੀਂ?
ਸੁਨੇਹਾ ਤਾਂ ਇਹੀ ਆ ਵੀ ਆਪਣੀ ਇਮਾਨਦਾਰੀ ਰੱਖੋ, ਪਰਮਾਤਮਾ ਸਭ ਕੁਝ ਦਿੰਦਾ।
ਤੇ ਵੀਰ ਜੀ ਹੁਣਾਂ ਨੇ ਬਹੁਤ ਵਧੀਆ ਗੱਲ ਕੀਤੀ ਆ ਵੀ ਇਮਾਨਦਾਰੀ ਜਿਹੜੀ ਆ ਉਹ ਹੋਣੀ ਚਾਹੀਦੀ ਆ। ਬਾਈ ਜੀ, ਮੇਰਾ ਇੱਕ ਤੁਹਾਡੇ ਤੋਂ ਸਵਾਲ ਸੀਗਾ ਵੀ ਜਿੱਦਾਂ ਤੁਸੀਂ ਚਲੋ ਜਦੋਂ ਤੁਹਾਡਾ ਸਮਾਨ ਗਵਾਚਿਆ, ਤੁਸੀਂ ਪਰੇਸ਼ਾਨ ਤਾਂ ਬਹੁਤ ਹੋ ਗਏ ਹੋਣੇ ਕਿਉਂਕਿ ਵਿੱਚ ਕੀਮਤੀ ਸਮਾਨ ਵਾ, ਹਨਾ?
ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ ਹਾਂਜੀ
ਪਰ ਜਦੋਂ ਇਹਨਾਂ ਦਾ ਫੋਨ ਗਿਆ ਅਮਨ ਹੁਣਾਂ ਦਾ, ਉਦੋਂ ਕੀ ਲੱਗਾ ਵੀ ਸਮਾਨ ਮਿਲ ਜਾਊਗਾ ਜਾਂ ਕੋਈ ਫਰਾਡ ਹੀ ਹੋ ਸਕਦਾ ਆ?
ਹਾਂਜੀ। ਮੈਨੂੰ ਤਾਂ ਜੀ ਪਹਿਲਾਂ ਤਾਂ ਸਮਾਨ ਮਿਲਣ ਦਾ ਆਸ ਹੀ ਨਹੀਂ ਸੀ ਜੀ। ਮੈਂ ਘਰ ਗਿਆ, ਮੈਂ ਤਾਂ ਹੋਰ ਤਰ੍ਹਾਂ ਹੋਇਆ ਸੀਗਾ ਜੀ।
ਅੱਛਾ ਜੀ,
ਮੈਂ ਪਹਿਲਾਂ ਸੜਕ 'ਤੇ ਫਿਰੀ ਗਿਆ ਜੀ, ਕਦੇ ਇੱਧਰ ਨੂੰ ਚਲ ਗਿਆ, ਕਦੇ ਇੱਧਰ ਨੂੰ ਚਲ ਗਿਆ ਜੀ।
ਠੀਕ ਆ ਜੀ, ਠੀਕ ਆ ਜੀ,
ਤੇ ਘਰਦਿਆਂ ਨੂੰ ਗਿਆ ਤਾਂ ਉਹ ਪਹਿਲਾਂ ਹੀ ਕੁੰਡਾ ਕੁੰਡਾ ਖੋਲ੍ਹ ਕੇ ਖੜੇ ਸੀਗੇ ਨਿਆਣੇ ਮੇਰੇ, ਤੇ ਉਹ ਕਹਿੰਦੇ ਵੀ ਬਾਕੀ ਡੈਡੀ ਪਰੇਸ਼ਾਨ ਨਾ ਉਹ ਕਿਸੇ ਕੋਲ ਆ ਸਕਦੇ ਨਾ ਜਾ ਸਕਦੇ ਸੀ, ਫੋਨ ਹੈ ਨਹੀਂ, ਫੋਨ ਹੁੰਦਾ ਤਾਂ ਹੀ ਦੂਜਾ ਹੋਣਾ ਤਾਂ ਪਤਾ ਲੱਗਣਾ ਸੀ।
ਠੀਕ ਆ ਜੀ, ਹਾਂਜੀ, ਠੀਕ ਆ ਜੀ, ਹਾਂਜੀ,
ਉਹ ਕਹਿੰਦਾ ਸੜਕਾਂ 'ਤੇ ਘੁੰਮੀ ਜਾਣਾ ਸਵਾਈ ਹੋਏ ਫਿਰਨਾ। ਤੇ ਚਲੋ ਮੈਂ ਆ ਗਿਆ ਘਰ।
ਠੀਕ ਆ ਜੀ, ਠੀਕ ਆ ਜੀ,
ਘਰ ਆਇਆ ਤਾਂ ਦੇਖਿਆ ਤਾਂ ਨਿਆਣੇ ਕਹਿੰਦੇ, ਉਹਨੂੰ ਪਤਾ ਤਾਂ ਫੋਨ ਆ ਗਿਆ ਇਹਨਾਂ ਦਾ। ਤੇ ਉਹਨੇ ਕਹਿੰਦੇ ਵੀ ਡੈਡੀ ਤੁਹਾਡਾ ਉਹਦਾ ਫੋਨ ਜਾ ਕੇ ਪਤਾ ਲੱਗਾ ਜੀ।
ਠੀਕ ਆ ਜੀ। ਜਾਣੀ ਕਿ ਤੁਹਾਡੇ ਘਰ ਜਾ ਪਹੁੰਚਣ ਤੋਂ ਪਹਿਲਾਂ ਹੀ ਸੁਨੇਹਾ ਆ ਗਿਆ ਸੀਗਾ।
ਹਾਂਜੀ, ਜਾਣੀ ਘਰ ਜਦੋਂ ਪਹੁੰਚਿਆ ਉਹਨਾਂ ਨੇ ਮੈਨੂੰ ਦੱਸਿਆ ਜੀ ਬੈਗ ਤੁਹਾਡਾ ਉੱਥੇ ਭਾਰ।
ਫੇਰ ਜਿੱਦਾਂ ਰਾਤ ਮੁੱਕਣ ਚ ਆ ਗਈ ਸੀ ਛੇਤੀ?
ਨਹੀਂ, ਸਵੇਰੇ ਰਾਤੀ ਫੋਨ ਚੱਲ ਗਿਆ ਜੀ ਰਾਤੀ।
ਨਹੀਂ, ਫਿਰ ਜਿੱਦਾਂ ਕਿ ਸਮਾਂ ਮੁੱਕਣ ਚ ਆ ਗਿਆ ਸੀ ਰਾਤ, ਵੀ ਇਹ ਹੁੰਦਾ ਵੀ ਛੇਤੀ ਛੇਤੀ ਜਾ ਕੇ ਸਮਾਨ ਲੈ ਆਈਏ।
ਹਾਂ ਜੀ, ਸਮਾਨ ਲਿਆਈਏ, ਬਸ ਰਾਤ ਕਿੱਥੇ ਮੁੱਕਦੀ ਆ ਜੀ, ਉਦੋਂ ਸਾਰੇ ਨਿਆਣੇ ਉਹ ਘਰ ਵਾਲੀ ਨੀਂਦ ਨਹੀਂ ਆਈ। ਬਸ ਇੱਦਾਂ ਹੀ ਹੁੰਦੇ ਜਿਹੜੇ ਚਲੋ ਜਾ ਕੇ ਫਟਾਫਟ ਆਪਣਾ ਸਮਾਨ ਲੈ ਆਈਏ।
ਠੀਕ ਆ ਜੀ। ਜਾਣੀ ਕਿ ਜਿੱਦਾਂ ਅੱਜ ਕੱਲ੍ਹ ਸਾਰੇ ਕਹਿ ਦਿੰਦੇ ਆ ਵੀ ਦੁਨੀਆ ਤੇ ਪਾਪ ਬਹੁਤ ਆ, ਪਰ ਕਿਤੇ ਨਾ ਕਿਤੇ ਚੰਗੇ ਕਰਮਾਂ ਵਾਲੇ ਵੀ ਲੋਕ ਹੈਗੇ ਆ ਵੀ ਚੰਗੇ ਜਿਹੜੇ ਕਰਮ ਕਰਦੇ ਆ, ਤੇ ਉਹਨਾਂ ਨੂੰ ਵੀ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਹਾਂਜੀ ਹਾਂਜੀ। ਮੈਂ ਤਾਂ ਕਹਿੰਦਾ ਜੀ ਬਸ ਇੱਦਾਂ ਹੀ ਆ ਜੀ, ਮਤਲਬ ਚਲੋ ਇਮਾਨਦਾਰੀ ਆਪਣੀ ਵਰਤੋ ਜੀ, ਇਮਾਨਦਾਰੀ ਨਾਲ ਇਹਦੇ 'ਚ ਸਭ ਕੁਛ ਭਲਾ ਹੈ ਜੀ। ਇਮਾਨਦਾਰੀ ਨਾਲ ਚੀਜ਼ ਜੀ ਆ, ਇਹਨਾਂ ਨੇ ਇਮਾਨਦਾਰੀ ਕੀਤੀ ਹੈ, ਮੈਨੂੰ ਮੇਰਾ ਸਮਾਨ ਮਿਲਿਆ, ਇਹਨਾਂ ਦਾ ਬੜਾ ਬੜਾ ਸ਼ੁਕਰੀਆ ਅਦਾ ਕਰਦੇ ਆਪਾਂ ਜੀ, ਮੇਰਾ ਸਮਾਨ ਮੈਨੂੰ ਮਿਲ ਗਿਆ ਜੀ।
ਠੀਕ ਆ ਜੀ।
ਬਸ ਇੱਦਾਂ ਹੀ।
ਆ ਅਮਨ ਦੇ ਦਾਦੀ ਜੀ ਆ। ਸਤਿ ਸ਼੍ਰੀ ਅਕਾਲ ਦਾਦੀ ਜੀ। ਦਾਦੀ ਜੀ, ਤੁਹਾਡੇ ਜਾਣੀ ਕਿ ਪੋਤੇ ਨੇ ਬਹੁਤ ਵਧੀਆ ਕੰਮ ਕੀਤਾ ਹਨਾ ਵੀ, ਕਿਉਂਕਿ ਅੱਜ ਕੱਲ੍ਹ ਜਿੱਦਾਂ ਦਾ ਸਮਾਂ ਆ, ਸਾਰੇ ਹੀ ਜਿੱਦਾਂ ਇਹ ਰਾਤ ਨੂੰ ਕੰਮ ਤੇ ਵੀ ਜਾਂਦੇ ਆ, ਸਾਰੇ ਇੱਕ ਸਿਆਣੇ ਇਹ ਕਹਿੰਦੇ ਹੁੰਦੇ ਵੀ ਆਪਣੇ ਟਾਈਮ ਨਾਲ ਆ ਜਾਓ, ਪਰ ਇਹਨਾਂ ਨੇ ਚਲੋ ਉੱਥੇ ਬਹੁਤ ਚੰਗਾ ਕੰਮ ਕੀਤਾ। ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਆ?
ਬਹੁਤ ਜ਼ਿਆਦਾ ਮਾਲਕ, ਬਹੁਤ ਜ਼ਿਆਦਾ। ਇਹ ਤੋਂ ਜ਼ਿਆਦਾ ਹੋ ਸਕਦੀ।
ਠੀਕ ਆ ਜੀ।
ਮੇਰੇ ਬੱਚੇ ਆ, ਪੋਤੇ ਆ, ਬੇਟੇ ਆ, ਇਮਾਨਦਾਰੀ ਨਾਲ ਚੱਲਦੇ ਆ। ਇਹਨਾਂ ਨੇ ਕੀਤੀਆਂ ਵੀ ਬਹੁਤ ਆ, ਘੰਟਾ ਘੰਟਾ ਘਰ ਵੀ ਨਾ ਘਰ ਲੇਟ ਦੋ ਦੋ ਆਉਂਦੇ, ਤੇ ਆਇਆਂ ਨੂੰ ਪੁੱਛਿਆ ਵੀ ਆ ਵੀ ਕੀ ਗੱਲ ਹੋ ਗਈ, ਤਾਂ ਇਹਨਾਂ ਨੇ ਸਾਰੀ ਹਕੀਕਤਾਂ ਦੱਸੀਆਂ ਵੀ ਆ, ਜਿੱਥੇ ਜਿੱਥੇ ਇਹਨਾਂ ਨੇ ਕੀਤੀਆਂ ਮਿਹਰਬਾਨੀ, ਉੱਥੇ ਉਹ ਦੱਸੀਆਂ ਵੀ ਆ, ਤਾਂ ਮੇਰਾ ਸਿਰ ਉੱਚਾ ਹੋ ਗਿਆ।
ਬੀਬੀ ਜੀ ਸਾਡੇ ਇਮੋਸ਼ਨਲੀ ਥੋੜ੍ਹਾ ਜਿਹਾ ਹੋ ਗਿਆ ਕਿਉਂਕਿ ਉਹਨਾਂ ਨੂੰ ਹੁਣ ਤੋਂ ਸ਼ਬਦ ਹੈ ਨਹੀਂ ਉਹ। ਤੇ ਬਹੁਤ ਚੰਗਾ ਲੱਗਾ ਭਾਜੀ ਤੁਹਾਡੇ ਨਾਲ ਵੀ ਗੱਲ ਕਰਕੇ। ਤੇ ਅਮਨ ਵੀਰੇ, ਤੇਰਾ ਵੀ thanks ਵਾ ਵੀ ਤੂੰ ਉਹਨਾਂ ਦਾ ਕੀਮਤੀ ਸਮਾਨ ਜਿਹੜਾ ਸੀਗਾ ਤੇ ਉਹ ਪਹੁੰਚਾ ਤਾ। ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਵੀ ਤੁਸੀਂ ਬਹੁਤ ਵਧੀਆ ਇੱਕ ਨੇਕ ਕਾਰਜ ਕੀਤਾ, ਕਿਉਂਕਿ ਬੰਦੇ ਦਾ ਜਦੋਂ ਸਮਾਨ ਗਵਾਚਿਆ ਹੋਵੇ, ਉਹ ਸਟ੍ਰੈਸ ਵਿੱਚ ਕੁਝ ਵੀ ਕਰ ਸਕਦਾ ਹੈ ਨਾ। ਤੇ ਇਸ ਕਰਕੇ ਸਾਰਿਆਂ ਦਾ thank you ਆ। ਜੇ ਜੀ ਵੀਡੀਓ ਚੰਗੀ ਲੱਗੀ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਲਾਈਕ ਕਰਿਓ। Thank you ਜੀ।